ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ, ਇੱਕ ਤੈਨੂੰ ਗੱਲ ਦੱਸਾਂ?
ਪੁੱਛ।
ਕੱਲ੍ਹ ਨਾ ਮੈਨੂੰ ਕਿਸੇ ਨੇ ਕਮੈਂਟ ਮਾਰਿਆ ਵੀ ਚਲੋ ਆਪਾਂ ਉਹ ਬੰਦੇ ਦਾ ਨਾਂ ਨਹੀਂ ਲੈਂਦੇ। ਕਹਿੰਦੇ ਬਾਈ ਯਾਰ ਤੈਨੂੰ ਕਹਿੰਦੇ ਕਿਹੜੀ ਮਿੱਟੀ ਦਾ ਬਣਾਇਆ ਰੱਬ ਨੇ?
ਅੱਛਾ।
ਤੇ ਮੈਂ ਫਿਰ ਉਹਨੂੰ ਸਿੱਧਾ ਕਹਿ ਤਾ, ਮਾਂ ਬਾਈ ਮੈਨੂੰ ਸਬਰ ਵਾਲੀ ਮਿੱਟੀ ਨਾਲ ਬਣਾਇਆ ਰੱਬ ਨੇ।
ਹਾਂ, ਮਹਾਰਾਜ ਬਾਬੇ ਘੜ ਘੜ ਕੇ ਸਬਰ ਦਿੱਤਾ।
ਮਹਾਰਾਜ ਨੇ ਸਬਰ ਦਿੱਤਾ। ਹਾਂ, ਆਹ ਬਾਈ ਮੇਰੀ ਮਾਤਾ ਹੈ। ਮੇਰੀ ਮਾਂ 76 ਸਾਲ ਦੀ ਉਮਰ ਹੋ ਗਈ, ਜਿਹਦੀ ਕੁੱਖ ਚੋਂ ਮੈਂ ਜਨਮ ਲਿੱਤਾ। ਤੇ ਮੇਰੀ ਮਾਂ ਦਾ ਵੀ ਸਬਰ ਬਹੁਤ ਵੱਡਾ ਸੀ ਬਈ। ਤੇ ਦੁੱਖ ਸੁੱਖ ਬਥੇਰੇ ਜ਼ਿੰਦਗੀ 'ਚ ਆਏ ਨੇ ਤੇ ਸਭ ਟੱਪ ਗਏ ਬਈ ਉੱਤੋਂ ਦੇ। ਤੇ ਮੈਨੂੰ ਵੀ ਰੱਬ ਨੇ ਸਬਰ ਵਾਲੀ ਮਿੱਟੀ ਦਾ ਬਣਾਇਆ ਹੈਗਾ।
ਸਬਰ ਵਾਲੀ ਮਿੱਟੀ।
ਤੇ ਬਹੁਤ ਲੋਕਾਂ ਕੋਲ ਗੱਡੀਆਂ ਨੇ, ਕਾਰਾਂ ਜੀਪਾਂ ਨੇ, ਉਹਨਾਂ ਨੂੰ ਮਾਣ ਹੈ ਆਪਣੇ 'ਤੇ ਵੀ ਸਾਡੇ ਕੋਲ ਕਾਰਾਂ ਜੀਪਾਂ, ਸਾਡੇ ਕੋਲ ਜ਼ਮੀਨਾਂ ਨੇ, ਜਾਇਦਾਦਾਂ ਨੇ, ਸਾਡੇ ਕੋਲ ਹੈ।
ਸਾਨੂੰ ਤਾਂ ਓਨਾ ਕੁ ਬਹੁਤ।
ਪਰ ਬਈ ਸਾਡੇ ਕੋਲ ਸਬਰ ਹੈ, ਰੱਬ ਨੇ ਜਿੰਨਾ ਦਿੱਤਾ ਹੈ, ਹੈ ਨਾ ਮਾਂ?
ਹਾਂ।
ਓਨਾ ਵਧੀਆ ਹੈ।
ਓਨਾ ਹੀ ਵਧੀਆ।
ਜਿਵੇਂ ਕਹਿੰਦੇ ਹੁੰਦੇ ਹੈਗੇ ਵੀ ਕਈ ਦਰਖਤਾਂ ਨੂੰ ਫਲ ਲੇਟ ਲੱਗਦੇ ਆ, ਹੈ ਨਾ, ਤੇ ਲੱਗਦੇ ਬਾਈ ਬਾਹਲੇ ਮਿੱਠੇ ਆ ਉਹਨਾਂ ਨੂੰ।
ਲੱਗਦੇ ਮਿੱਠੇ ਆ।
ਹਾਂ, ਕਈ ਦਰਖਤਾਂ ਨੂੰ ਫਲ ਜਿਹੜੇ ਹੁੰਦੇ ਆ ਲੇਟ ਲੱਗਦੇ ਆ, ਕੁਦਰਤ ਤੋਂ ਉਹ ਲੱਗਦੇ ਆ, ਪਰ ਲੱਗਦੇ ਬਾਈ ਬਾਹਲੇ ਮਿੱਠੇ ਆ।
ਹਾਂ, ਲੱਗਦੇ। ਮਿੱਠੇ ਲੱਗਦੇ ਆ।
ਤੇ ਮੇਰਾ ਬਾਈ ਸਬਰ ਸੀਗਾ ਬਹੁਤ ਵੱਡਾ, ਤੇ ਰੱਬ ਨੇ ਮੈਨੂੰ ਫਲ ਲਾਇਆ, ਮਾਂ ਦੀ ਕੁੱਖੋਂ ਜਨਮ ਲੈਤਾ ਹੈ। ਆਇਆ ਬੱਬੂ ਓਏ।
ਸਭ ਕੁਝ ਦਿੱਤਾ ਰੱਬ ਨੇ ਸਾਨੂੰ।
ਤੇ ਬਾਈ ਆਹ ਵੀ ਮੈਨੂੰ ਮੇਰੇ ਘਰ ਵਾਲੀ ਸਬਰ ਵਾਲੀ ਦਿੱਤੀ ਹੈ, ਇਹਦਾ ਬਹੁਤ ਵੱਡਾ ਸਬਰ ਆ। ਆਇਆ ਉਰੇ ਆ ਜਾ। ਜੇ ਬਾਈ ਮੇਰਾ ਸਬਰ ਸੀਗਾ ਤਾਂ ਮੈਨੂੰ ਰੱਬ ਨੇ ਮੇਰੇ ਘਰ ਵਾਲੀ ਦਿੱਤੀ ਹੈ। ਇਹਦਾ ਨਾਂ ਰੱਖਿਆ ਪਿਆਰ ਦਾ ਨਾਂ ਬੱਬੂ, ਤੇ ਨਾਂ ਤਾਂ ਇਹਦਾ ਜਸਵਿੰਦਰ ਕੌਰ ਹੈ, ਪਰ ਬਾਈ ਸਬਰ ਇਹਦਾ ਵੀ ਵੱਡਾ ਹੈ। ਜਿਵੇਂ ਮੇਰੀ ਮਾਂ ਦਾ ਸਬਰ ਬਹੁਤ ਵੱਡਾ ਸੀ ਤੇ ਇਹਦਾ ਬਹੁਤ ਵੱਡਾ ਸਬਰ ਹੈ, ਤੇ ਸਾਡਾ ਤਿੰਨਾਂ ਦਾ ਸਬਰ ਬਹੁਤ ਵੱਡਾ ਹੈ ਬਾਈ।
ਕਿਸੇ ਤੋਂ।
ਹੈਂ?
ਉਹ ਹੀ ਨਹੀਂ ਖਵਾਉਂਦੀਆਂ।
ਉਹ ਹੀ ਨਹੀਂ ਖਵਾਉਂਦੀਆਂ।
ਡਾਂਗ ਹੱਥ 'ਚ ਹੈ।
ਡਾਂਗ ਹੱਥ 'ਚ ਹੈ। ਮਾਤਾ ਕਹਿੰਦੀ ਡਾਂਗ ਹੱਥ 'ਚ ਹੈ। ਤੇ ਬਾਈ ਇਹਦਾ ਵੀ ਬਹੁਤ ਵੱਡਾ ਸਬਰ ਹੈ। ਇਹ ਮੈਨੂੰ ਕਹੇ, ਮੈਂ ਕਈ ਵਾਰ ਲੜ ਪੈਂਦਾ ਇਹਦੇ ਨਾਲ, ਕਹਿੰਦੇ ਹੁੰਦੇ ਮੈਨੂੰ ਤੂੰ ਸਬਰ ਰੱਖਿਆ ਕਰ। ਤੇ ਮੈਂ ਵੀ ਕਹੀਂ ਰੱਬ ਸਭ ਕੁਝ ਠੀਕ ਕਰ ਦੂਗਾ। ਤੇ ਬੱਬੂ ਤੂੰ ਕੀ ਬੋਲੇਂਗਾ, ਉਹ ਦੱਸ ਕੁਛ। ਹੈਂ? ਇਹ ਸੰਗਦੀ ਹੈ ਬੋਲਣ ਤੋਂ ਯਾਰ, ਬੋਲਿਆ ਨਹੀਂ ਜਾਂਦਾ। ਤੇ ਬਾਈ ਸਬਰ ਬਹੁਤ ਵੱਡੀ ਚੀਜ਼ ਆ, ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਕਈ ਦਰਖਤਾਂ ਨੂੰ ਫਲ ਲੇਟ ਲੱਗਦੇ ਆ ਤੇ ਲੱਗਦੇ ਬਾਹਲੇ ਮਿੱਠੇ ਆ। ਤੇ ਮੈਨੂੰ ਬਈ 18 ਸਾਲ ਦੀ ਉਮਰ 'ਚ ਬਈ ਫਲ ਲੱਗ ਗਿਆ ਸੀਗਾ, ਇਹਨੂੰ ਲੈ ਕੇ ਆਇਆ ਸੀਗਾ, ਪਰ ਫਲ ਬਹੁਤ ਮਿੱਠਾ ਲੱਗਿਆ।
ਅਸੀਂ ਲੜਦੇ ਲੁੜਦੇ ਨਹੀਂ।
ਲੜਦੇ ਲੁੜਦੇ ਨਹੀਂ ਬਈ, ਲੜ ਪੈਂਦੇ ਆ, ਆਥਣ ਨੂੰ ਹੋ ਜਾ, ਆਥਣ ਨੂੰ ਇੱਕੋ ਜਿਹਾ, ਹੈਂ?
22 ਸਾਲ ਦਾ ਅੰਗੂਰ ਮਿੱਠਾ ਹੋ ਗਿਆ।
22 ਸਾਲ ਦਾ ਅੰਗੂਰ ਮਿੱਠਾ ਕਰ ਲਿਆ ਸੀਗਾ।
ਬਾਹਰਲੇ ਮੁਲਕ 'ਚ ਗਿਆ।
ਹਾਂ, ਤੇ ਬਈ ਸਾਡਾ ਪਰਿਵਾਰ ਹੈ ਛੋਟਾ ਜਿਹਾ, ਤੇ ਬੇਟਾ ਬਾਹਰ ਹੈ ਸਾਡਾ। ਅਸੀਂ ਮੇਰੀ ਮਾਂ ਤੇ ਮੇਰੀ ਵਾਈਫ, ਤੇ ਮੇਰੀ ਮਾਂ ਦਾ ਨਾਂ ਤਾਂ ਮਲਕੀਤ ਕੌਰ ਹੈ, ਤੇ ਮੇਰੇ ਘਰ ਵਾਲੇ ਦਾ ਨਾਂ ਹੈ ਬੱਬੂ। ਊਂ ਹੈ ਤਾਂ ਜਸਵਿੰਦਰ ਕੌਰ, ਪਰ ਪਿਆਰ ਦਾ ਨਾਂ ਬੱਬੂ ਰੱਖਿਆ ਹੈ।
ਤੇ ਬਈ ਸਾਡਾ ਸਬਰ ਬਹੁਤ ਮਿੱਠਾ, ਮਹਾਰਾਜ ਨੇ ਬਹੁਤ ਕੁਝ ਦਿੱਤਾ ਹੈ। ਮਹਾਰਾਜ ਇਹੋ ਜਿਹੀ ਮਾਂ ਤੇ ਇਹੋ ਜਿਹੀ ਘਰ ਵਾਲੀ ਬਈ ਸਭ ਨੂੰ ਦੇਵੇ, ਤੰਦਰੁਸਤੀਆਂ ਬਖਸ਼ੇ ਮਹਾਰਾਜ, ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਈ ਇਹ ਲਾਇਕ ਵੀਡੀਓ ਚੰਗੀ ਲੱਗੀ ਤਾਂ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ। ਹਨਾ ਮਾਂ?
ਠੀਕ ਹੈ।
ਹੋਰ ਕੁਝ ਦੱਸ ਦੇ ਮਾਂ ਕੁਝ।
ਹੋਰ ਕੀ ਦੱਸਾਂ, ਬਹੁਤ ਹੈ।
ਬਸ ਠੀਕ ਹੈ।
ਤਾਣੀ ਦਾ ਕੰਮ ਚੱਲੀ ਜਾਂਦਾ ਹੈ।
ਤਾਣੀ ਤਾਂ ਦੀ ਬਾਈ ਵੀਡੀਓ ਧੜਾ ਧੜ ਆਉਣਗੀਆਂ ਵੀਡੀਓ।
ਬਣਾਈ ਜਾਂਦੇ ਆ।
ਤੇ ਖੇਸ ਵੀ ਚੜਾ ਰੱਖਿਆ ਬੱਬੂ ਨੇ।
ਬਣਾਈ ਜਾਵਾਂ।
ਬਸ ਅੱਜ ਤਣੀ ਜਾਂਦੇ ਆ। ਨੜੇ ਵੱਟੀ ਜਾਂਦੇ, ਅੱਜ ਨੜੇ ਵੜਦੇ, ਹੱਥ ਨੇ ਤਾਣਾ ਤਣਾਂਗੇ।
ਅੱਜ ਮੀਂਹ ਆ ਗਿਆ ਸੀ ਬਈ, ਨੜੇ ਵੱਟੀ ਜਾਂਦੇ ਆ। ਹੱਥ ਨੇ ਤਾਣਾ ਤਣਾਂਗੇ ਤੇ ਤਾਣਾ ਮੈਂ ਵੀ ਤਾਣਾ ਤਣਿਆ, ਉਹ ਵੀ ਵੀਡੀਓ ਪਾਵਾਂਗੇ। ਤੇ ਮਗਰ ਦੀ ਮਗਰ ਮਾਤਾ ਦੀਆਂ ਵੀਡੀਓ ਧੜਾ ਧੜ ਆਉਣਗੀਆਂ ਨਾ ਮਾਤਾ?
ਹੋਰ।
ਹਾਂਜੀ।
ਹਾਂ। ਤੇ ਮਾਤਾ ਨਲਕੀਆਂ ਵੱਟੀ ਜਾਂਦੀ ਹੈ ਤੇ ਆ ਮਾਤਾ ਟੇਰਨ ਟੇਰੀ ਜਾਂਦੀ ਹੈਗੀ ਹੁਣ।
ਬਸ ਹੱਥ ਚੱਲਦੇ ਰੱਬੇ ਕਰ ਕਿਰਤ ਬਖਸ਼ੀ ਰੱਖੇ।
ਡਾਲਰ ਆਉਣ ਲੱਗ ਜਾਣ ਖੁੱਲ੍ਹੇ ਜਿਹੇ, ਫਿਰ ਅਸੀਂ ਬਾਹਾ ਮਹਾਰਾਜ ਸੱਚਾ।
ਹਾਂ। ਬਾਈ ਖੁਸ਼ ਰਿਹਾ ਕਰੋ ਜ਼ਿੰਦਗੀ 'ਚ, ਆਨੰਦ ਮਾਣਿਆ ਕਰੋ ਯਾਰ।
ਹਾਂ, ਹੱਸ ਖੇਡ ਕੇ।
ਧੰਨਵਾਦ ਬਾਈ ਸਾਰਿਆਂ ਦਾ।